ਸਰਬ ਨੌਜਵਾਨ ਸਭਾ ਵੱਲੋਂ ਸੋਰਬਾ ਪੰਜਾਬ ਦੇ ਸਹਿਯੋਗ ਨਾਲ ਸਥਾਨਕ ਸਕੀਮ ਨੰਬਰ 3 ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਹੇਠ ਚਲਾਏ ਜਾ ਰਹੇ ਵੋਕੇਸ਼ਨਲ ਸੈਂਟਰ ਦੀ ਵਿਖੇ ਸਿਖਲਾਈ ਪ੍ਰਾਪਤ ਕਰ ਰਹੀਆਂ ਲੜਕੀਆਂ ਨੂੰ ਕੋਰਸ ਪੂਰਾ ਹੋਣ ਤੇ ਅੱਜ ਸਰਟੀਫਿਕੇਟ ਤਕਸੀਮ ਕਰਨ ਸੰਬੰਧੀ ਇੱਕ ਸਮਾਗਮ ਗੁਰਦੁਆਰਾ ਸ਼ਹੀਦਗੰਜ ਸਕੀਮ ਨੰਬਰ 3 ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਕਰਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਦਲਜੀਤ ਸਿੰਘ D.S.P ਸਾਈਬਰ ਕ੍ਰਾਈਮ ਕਪੂਰਥਲਾ ਨੇ ਸ਼ਿਰਕਤ ਕੀਤੀ। ਵਿਸ਼ੇਸ਼ ਮਹਿਮਾਨ ਵਜੋਂ ਰਾਜਵਿੰਦਰ ਕੌਰ CDPO Phagwara, Tejpal Basra senior deputy mayor ਅਤੇ ਸੰਤੋਸ਼ ਕੁਮਾਰ ਗੋਗੀ ਜ਼ਿਲ੍ਹਾ ਸਕੱਤਰ ਆਮ ਆਦਮੀ ਪਾਰਟੀ ਤੋਂ ਇਲਾਵਾ ਕੌਂਸਲਰ ਪ੍ਰਿਤਪਾਲ ਕੌਰ ਤੁਲੀ ਸ਼ਾਮਲ ਹੋਏ। ਇਸ ਦੌਰਾਨ ਮੁੱਖ ਮਹਿਮਾਨ ਦਲਜੀਤ ਸਿੰਘ D.S.P ਸਾਈਬਰ ਕ੍ਰਾਈਮ ਕਪੂਰਥਲਾ ਵੱਲੋਂ ਕੋਰਸ ਪੂਰਾ ਕਰਨ ਵਾਲੀਆਂ 52 ਸਿੱਖਿਆਰਥਣਾਂ ਨੂੰ ਸਰਟੀਫਿਕੇਟਾਂ ਦੀ ਵੰਡ ਕੀਤੀ। ਉਹਨਾਂ ਨੇ ਸਮੂਹ ਸਿੱਖਿਆਰਥਣਾਂ ਨੂੰ ਸੁਨਹਿਰੇ ਭਵਿੱਖ ਲਈ ਸ਼ੁਭ ਇੱਛਾਵਾਂ ਦਿੰਦਿਆਂ ਕਿਹਾ ਕਿ ਲੜਕੀਆਂ ਸਮਾਜ ਦਾ ਧੁਰਾ ਹਨ, ਜੋ ਹਰ ਖੇਤਰ 'ਚ ਅੱਗੇ ਵਧਣ ਦੇ ਸਮਰੱਥ ਹਨ। ਅਜੋਕੇ ਸਮੇਂ ਵਿੱਚ ਲੜਕੀਆਂ ਪਾਸ ਹਰ ਖੇਤਰ 'ਚ ਅੱਗੇ ਵਧਣ ਦੇ ਭਰਪੂਰ ਮੌਕੇ ਹਨ। ਉਹ ਬਰਾਬਰੀ ਦੇ ਆਧਾਰ ਤੇ ਚੰਗਾ ਪ੍ਰਦਰਸ਼ਨ ਕਰ ਰਹੀਆਂ ਹਨ। ਉਹਨਾਂ ਨੇ ਕਿਹਾ ਕਿ ਲੜਕੀਆਂ ਨੂੰ ਬਿਨਾਂ ਕਿਸੇ ਝਿਜਕ ਦੇ ਡਰ ਤੋਂ ਸਮਾਜ 'ਚ ਆਪਣੀ ਥਾਂ ਬਣਾਉਣ ਲਈ ਯਤਨਸ਼ੀਲ ਰਹਿਣਾ ਚਾਹੀਦਾ ਹੈ, ਸਵੈ ਨਿਰਭਰ ਹੋਣ ਦੀ ਲੋੜ ਹੈ। ਵਿਸ਼ੇਸ਼ ਮਹਿਮਾਨ ਵਜੋਂ ਪਹੁੰਚੇ ਰਾਜਵਿੰਦਰਜੀਤ ਕੌਰ CDPO ਫਗਵਾੜਾ ਨੇ ਆਪਣੇ ਸੰਬੋਧਨ 'ਚ ਸਭਾ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਲੜਕੀਆਂ ਨੂੰ ਆਪਣੇ ਮਨਪਸੰਦ ਹੱਥੀਂ ਕਿੱਤੇ ਦੀ ਸਿਖਲਾਈ ਲੈ ਕੇ ਮੁਹਾਰਤ ਜ਼ਰੂਰ ਹਾਸਲ ਕਰਨੀ ਚਾਹੀਦੀ ਹੈ, ਜਿਸ ਨਾਲ ਉਹ ਆਤਮ ਨਿਰਭਰ ਹੋ ਕੇ ਆਪਣੇ ਪਰਿਵਾਰ ਦੀ ਆਰਥਿਕਤਾ ਨੂੰ ਸਹਾਰਾ ਦੇਣ ਦੇ ਯੋਗ ਬਣ ਸਕਣ। ਉਹਨਾਂ ਇਸ ਦੌਰਾਨ ਸੰਤੋਸ਼ ਕੁਮਾਰ ਗੋਗੀ ਜ਼ਿਲ੍ਹਾ ਸਕੱਤਰ ਆਮ ਆਦਮੀ ਪਾਰਟੀ ਨੇ ਕਿਹਾ ਕਿ ਚੰਗੀ ਗੱਲ ਹੈ ਕਿ ਹੁਣ ਲੜਕੀਆਂ ਵੀ ਸਵੈ ਰੁਜ਼ਗਾਰ 'ਚ ਵਿਸ਼ੇਸ਼ ਰੁਚੀ ਲੈ ਰਹੀਆਂ ਹਨ, ਪੜ੍ਹਾਈ ਵਿੱਚ ਵੀ ਅਗਲੀ ਕਤਾਰ 'ਚ ਖੜ੍ਹੀਆਂ ਹਨ। ਉਹਨਾਂ ਨੇ ਵੀ ਕੋਰਸ ਪੂਰਾ ਕਰਨ ਵਾਲੀਆਂ ਲੜਕੀਆਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ, ਜ਼ਿੰਦਗੀ 'ਚ ਟੀਚਾ ਮਿੱਥ ਕੇ ਅੱਗੇ ਵਧਣ ਹਿੱਤ ਪ੍ਰੇਰਿਤ ਕੀਤਾ। ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਵੋਕੇਸ਼ਨਲ ਸੈਂਟਰ ਵਿਖੇ ਕਟਿੰਗ, ਟੇਲਰਿੰਗ ਤੇ ਕੰਪਿਊਟਰ ਐਪਲੀਕੇਸ਼ਨ ਵਿੱਚ 6 ਮਹੀਨਿਆਂ ਦਾ ਹੱਥੀਂ ਕਿੱਤਾ ਕੋਰਸ ਪੂਰਾ ਕਰਨ ਵਾਲੀਆਂ ਲੜਕੀਆਂ ਨੂੰ ਸਾਲ ਵਿੱਚ ਦੋ ਵਾਰ ਕੋਰਸ ਪੂਰਾ ਕਰਨ ਸਮੇਂ ਸਰਟੀਫਿਕੇਟਾਂ ਦੇ ਨਾਲ ਸਿਲਾਈ ਮਸ਼ੀਨਾਂ ਵੰਡੀਆਂ ਜਾਂਦੀਆਂ ਹਨ। ਇਹ ਟ੍ਰੇਨਿੰਗ ਲੋੜਵੰਦ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਨੂੰ ਸੋਰਬਾ ਪੰਜਾਬ ਦੇ ਸਹਿਯੋਗ ਨਾਲ ਦਿੱਤੀ ਜਾਂਦੀ ਹੈ। ਉਹਨਾਂ ਨੇ ਲੋੜਵੰਦ ਲੜਕੀਆਂ ਨੂੰ ਕਿੱਤਾ ਕੋਰਸਾਂ, ਟ੍ਰੇਨਿੰਗ, ਕਟਿੰਗ, ਕੰਪਿਊਟਰ ਐਪਲੀਕੇਸ਼ਨ ਵਿੱਚ ਦਾਖਲਾ ਲੈਣ ਦਾ ਵੀ ਸੱਦਾ ਦਿੱਤਾ। ਸਟੇਜ ਦੀ ਸੇਵਾ ਰਿਟਾਇਰ ਲੈਕਚਰਰ ਰਜਿੰਦਰ ਗੋਗਰਾ ਨੇ ਬਾਖੂਬੀ ਨਿਭਾਈ। ਅਖੀਰ 'ਚ ਸਭਾ ਵੱਲੋਂ ਮੁੱਖ ਮਹਿਮਾਨ ਤੇ ਪਤਵੰਤੇ ਸੱਜਣਾਂ ਨੂੰ ਯਾਦਗਾਰੀ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ AAYEENA TV, ਮੈਂ ਕਾਲਾ ਕਟਾਰੀਆ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ।
ਇਹ ਹੁਨਰ ਤੁਹਾਨੂੰ 6 ਮਹੀਨਿਆਂ ਦੇ ਵਿੱਚ ਇਸ NGO ਦੇ ਰਾਹੀਂ, ਟੀਚਰਸ ਰਾਹੀਂ ਦੇ ਦਿੱਤਾ ਗਿਆ ਆ। ਇਹ ਯਾਦ ਰੱਖਿਓ ਬੱਚਿਓ, ਇਹ ਤਾਉਮਰ ਤੁਹਾਡੇ ਵਾਸਤੇ ਇੱਕ ਗਹਿਣਾ ਆ, ਇੱਕ ਗਹਿਣਾ ਆ ਜੀ। ਇਹਨੂੰ ਗਹਿਣੇ ਦੇ ਤੌਰ ਤੇ ਹੀ ਇਹ ਮਤ ਲੈਣਾ ਵਾ। ਅੱਜ ਤੁਸੀਂ ਇੱਥੇ ਕੋਰਸ ਖਤਮ ਕਰ ਲਿਆ, ਭਾਵੇਂ ਤੁਸੀਂ ਸਾਰੇ ਇਹਦੇ ਵਿੱਚ ਲਗਾਤਾਰ ਇਸ ਪ੍ਰੋਫੈਸ਼ਨ ਨੂੰ ਸ਼ਾਇਦ ਨਾ ਜੁਆਇਨ ਕਰ ਪਾਓ ਜਾਂ ਇਹਨੂੰ ਅੱਗੇ ਐਕਸੈਲ ਇਹਦੇ ਵਿੱਚ ਨਾ ਕਰ ਪਾਓ ਕਿਸੇ ਵੀ ਕਾਰਨਾਂ ਕਰਕੇ, ਜਾਂ ਤੁਹਾਡਾ ਇੰਟਰਸਟ ਕੋਈ ਹੋਰ ਹੋ ਜਾਏ, ਪਰ ਇਹ ਹਮੇਸ਼ਾ ਤੁਹਾਡੇ ਨਾਲ ਰਹਿਣਾ ਵਾ।
ਅਸੀਂ ਪੁਰਾਣੀ ਪੀੜ੍ਹੀ ਦੇ ਆ ਜੀ, ਮੇਰੇ ਤੋਂ ਵੱਡੇ ਵੀ ਬੈਠੇ ਨੇ, ਤੇ ਪੁਰਾਣਾ ਜਿਹੜਾ ਆਪਣਾ ਪੰਜਾਬੀ ਕਲਚਰ ਸੀਗਾ ਜੀ, ਅਮੂਮਨ ਆਪਾਂ ਪੁਰਾਣੀਆਂ ਫੋਟੋਆਂ, ਖਾਸ ਕਰਕੇ ਗਾਇਕਾ ਸੁਰਿੰਦਰ ਕੌਰ ਜੀ ਦੇ ਗਾਣਿਆਂ ਦੇ ਵਿੱਚੋਂ ਜਾਂ ਹੋਰ ਪੁਰਾਣੇ ਆਪਾਂ ਕਿਤੇ ਪੁਰਾਣੀਆਂ ਫੋਟੋਆਂ ਦੇਖਣ ਦਾ ਜੇ ਤੁਹਾਨੂੰ ਮੌਕਾ ਮਿਲਿਆ ਹੋਵੇ, ਉਹਦੇ ਵਿੱਚ ਸਿਲਾਈ ਕਢਾਈ ਦਾ ਜਾਂ ਸਾਡੇ ਜਿਹੜੇ ਰਵਾਇਤੀ ਘਰਾਂ ਦੇ ਵਿੱਚ ਸਾਡੀਆਂ ਮਾਵਾਂ, ਧੀਆਂ, ਭੈਣਾਂ ਸਾਂਝੀਆਂ ਇਕੱਠੀਆਂ ਹੋ ਕੇ ਇੱਕ ਜਗ੍ਹਾ ਤੇ ਕਿਸੇ ਇਹੋ ਜਿਹੇ ਕੰਮ ਕਰਦੀਆਂ ਸੀਗੀਆਂ। ਹੁਣ ਆਪਾਂ ਸਾਰੇ ਮਾਡਰਨ ਯੁੱਗ ਦੇ ਵਿੱਚ ਆ ਜੀ, 2025 ਚੱਲ ਰਿਹਾ, ਮਾਡਰਨ ਟੈਕਨੋਲੋਜੀ, AI ਤੱਕ ਆਪਾਂ ਪਹੁੰਚ ਗਏ ਆ। ਪਰ ਇਹ ਜਿਹੜਾ ਮੇਰਾ ਕਹਿਣ ਦਾ ਮਤਲਬ ਇਹ ਚੀਜ਼ ਜਿਹੜੀ ਤੁਸੀਂ ਸਿੱਖ ਲਈ ਹੈ, ਇਹ ਤੁਹਾਡੇ ਤਾਂ ਉਮਰ ਕੰਮ ਹੋਣੀ ਹੈ, ਕਿਤੇ ਵੀ ਲੋੜ ਪੈਂਦੀ ਹੈ। ਹੁਣ ਇੱਕ ਇਹਦੇ ਨਾਲ ਤੁਹਾਨੂੰ ਛੋਟੀ ਜਿਹੀ ਗੱਲ ਐਡ ਕਰ ਦਿੰਦਾ ਵੀ ਟ੍ਰੇਨਿੰਗ ਦੇ ਵਿੱਚ ਕਿੱਟਾਂ ਹੁੰਦੀਆਂ ਨੇ ਸਾਡੀਆਂ, ਮਤਲਬ ਜਦੋਂ ਬੇਸਿਕ ਟ੍ਰੇਨਿੰਗ ਕਰਨ ਜਾਂਦੇ, ਖਾਸ ਕਰਕੇ ਈਵਨ ਸ਼ਾਇਦ ਆਰਮੀ ਆਫੀਸਰਸ ਦੇ ਬਾਰੇ ਤਾਂ ਮੈਂ ਨਹੀਂ ਕਹਿ ਨਹੀਂ ਸਕਦਾ, ਬਟ ਲੋਅਰ ਰੈਂਕਸ ਦੇ ਵਿੱਚ ਜਦੋਂ ਵੀ ਕਿਤੇ ਹੁੰਦੇ ਆ, ਉਹਨਾਂ ਦੇ ਕਿੱਟ ਦੇ ਵਿੱਚ ਸੂਈ ਧਾਗਾ ਜ਼ਰੂਰ ਦਿੱਤਾ ਜਾਂਦਾ। ਕਾਰਨ ਕੀ ਹੈ? ਮੈਂ ਵਰਦੀ ਪਾਈ ਆ, ਵਰਦੀ ਮੇਰਾ ਗਹਿਣਾ, ਵਰਦੀ ਮੇਰੀ ਜ਼ਿੰਮੇਵਾਰੀ ਹੈ। ਵਰਦੀ ਠੀਕ ਢੰਗ ਨਾਲ ਪਹਿਨੀ ਹੋਵੇ ਤੇ ਉਹਦਾ ਹੀ ਰੁਤਬਾ ਹੁੰਦਾ। ਪਰ ਜੇਕਰ ਕੋਈ ਬਟਨ ਟੁੱਟ ਗਿਆ ਜਾਂ ਕੋਈ ਹੋਰ ਉਹੋ ਜਿਹੀ ਚੀਜ਼ ਹੋ ਗਈ, ਤੇ ਉਹ ਸੂਈ ਧਾਗਾ ਹਮੇਸ਼ਾ ਬਟਨਾਂ ਦੇ ਨਾਲ ਕੁਝ ਚੀਜ਼ਾਂ ਐਡ ਕੀਤੀਆਂ ਹੁੰਦੀਆਂ ਉਹਨਾਂ ਦੇ ਕਿੱਟ ਦੇ ਵਿੱਚ। ਮੈਂ ਮੁੜ ਕੇ ਵਿਸ਼ੇ ਤੇ ਆਉਂਦਾ ਜੀ। ਇਹ ਚੀਜ਼ਾਂ ਤੁਸੀਂ ਸਿੱਖ ਲਈਆਂ ਤਾਂ ਉਮਰ ਆਪਣੇ ਕੰਮ ਆਉਣੀਆਂ ਨੇ, ਪਰ ਨਾਲ ਦੀ ਨਾਲ ਮੈਂ ਹੁਣ ਤੁਹਾਨੂੰ ਇਸੇ ਗੱਲ ਦੀ ਵਧਾਈ ਦਿੰਦਾ ਹਾਂ ਵੀ ਤੁਸੀਂ ਇੱਕ ਬੜੀ ਵਧੀਆ ਸੰਸਥਾ ਨਾਲ ਜੁੜੇ ਹੋ ਜੀ। ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਂ ਆ ਕੇ ਵੇਖਿਆ ਕਿ ਬੇਟੀਆਂ ਦਾ ਹੀ ਇਹ ਵੋਕੇਸ਼ਨਲ ਪ੍ਰੋਗਰਾਮ ਜਿਹੜਾ ਕਿੱਤਾ ਮੁਖੀ ਪ੍ਰੋਗਰਾਮ ਕੰਪਲੀਟ ਹੋਇਆ ਤੇ ਉਹਦੇ ਵਾਸਤੇ ਅੱਜ ਤੁਹਾਡੇ ਸਰਟੀਫਿਕੇਟ ਤੁਹਾਨੂੰ ਦਿੱਤੇ ਜਾਣੇ ਆ। ਸਰਟੀਫਿਕੇਟ ਦੀ ਡੋਗਰਾ ਭਾਜੀ ਨੇ ਕਿਹਾ ਸੀਗਾ ਵੀ ਵੈਲਿਊ ਵੀ ਹੈ ਤੇ ਨਹੀਂ ਵੀ ਵੈਲਿਊ ਨਾਲ।
ਟੀਚਰ ਜੇ ਸਹੀ ਹੋਵੇ ਤੇ ਸੋਨੇ ਤੇ ਸੁਹਾਗਾ ਹੁੰਦਾ। ਸਾਡੇ ਗੋਗਰਾ ਜੀ ਆ, ਮੇਰੇ ਬੱਚੇ ਇਹਨਾਂ ਕੋਲ ਪੜ੍ਹੇ ਆ। ਬੇਟੀ LLB, LLM ਹੈ, ਇੱਥੇ ਪ੍ਰੈਕਟਿਸ ਕਰਦੀ ਆ। ਬੇਟਾ ਮੇਰਾ ਜਿਹੜਾ ਇਹਨਾਂ ਕੋਲ ਪੜ੍ਹਿਆ, ਉਹ ਡਾਕਟਰ ਆ, ਅੱਜ ਕੱਲ੍ਹ ਫਰੀਦਕੋਟ ਉਹ ਜਿਹੜਾ ਸਰਵਿਸ ਕਰਦਾ ਆ। ਸੋ ਚੰਗਾ ਟੀਚਰ ਹੋਵੇ ਤੇ ਸੋਨੇ ਤੇ ਸੁਹਾਗਾ ਹੁੰਦਾ। ਮੈਂ ਅੱਜ ਸਰਬ ਨੌਜਵਾਨ ਸਭਾ ਫਗਵਾੜਾ, ਸੁਖਵਿੰਦਰ ਜੀ ਦਾ, ਸਾਡੇ D.S.P ਸਾਹਿਬ ਕ੍ਰਾਈਮ ਤੋਂ ਆਏ ਆ, ਜੱਸੀ ਭਾਜੀ, ਹੋਰ ਜਿੰਨੇ ਵੀ ਦਰਜਾ ਬਦਰਜਾ ਮੇਰੇ ਸਾਥੀ ਬੈਠੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਸਾਨੂੰ ਇੱਥੇ ਸੱਦ ਕੇ ਮਾਣ ਸਨਮਾਨ ਦਿੰਦੇ ਆ। ਔਰ ਬੱਚਿਆਂ ਨੂੰ ਇਹੀ ਬੇਨਤੀ ਕਰਦੇ ਆ ਤੇ ਵੱਧ ਤੋਂ ਵੱਧ ਪੜ੍ਹੋ। ਜਦੋਂ ਵੀ ਤੁਸੀਂ ਪੜ੍ਹਾਈ ਦੇ ਵਿੱਚ ਅੱਗੇ ਜਾਣਾ ਆ ਤੇ ਤੁਹਾਡਾ ਸਮਾਜ ਦੇ ਵਿੱਚ ਨਾਮ ਰੋਸ਼ਨ ਹੋਣਾ ਆ। CDPO madam ਜੀ ਨੇ ਜੋ ਕਿਹਾ, ਉਹ ਬਿਲਕੁਲ ਠੀਕ ਆ, ਲੇਕਿਨ ਜੇ